ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਗਿਆਰ੍ਹਵੇਂ ਅਧਿਆਇ ਦਾ ਤੇਰ੍ਹਵਾਂ ਤੇ ਆਖਰੀ ਭਾਗ, ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਡਿਪਰੈਸ਼ਨ ਦੀ ਸ਼ਿਕਾਰ ਡੋਲੀ। ਡੋਲੀ ਲੁਧਿਆਣਾ ਵਿਖੇ ਆਪਣੇ ਪਤੀ ਤੇ ਧੀ ਨਾਲ ਰਹਿੰਦੀ ਸੀ। ਕਿਸੇ ਕਾਰਨ ਕਰਕੇ ਉਹ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ। ਉਹ ਉੱਚੀ ਉੱਚੀ ਚੀਕਾਂ ਮਾਰਦੀ, ਉਲਰਦੀ ਤੇ ਕਾਬੂ ਤੋਂ ਬਾਹਰ ਹੋ ਜਾਂਦੀ। ਉਹ ਇੱਕੋ ਗੱਲ ਵਾਰ-ਵਾਰ ਕਹਿੰਦੀ, ਮੈਨੂੰ ਮਾਰਦੇ ਨੇ, ਮੈਨੂੰ ਮਾਰਦੇ ਨੇ, ਇੱਕੋ ਵਾਰੀ ਮੈਨੂੰ ਗੋਲੀ ਮਾਰ ਦੇਵੋ, ਮੇਰੇ ਬੱਚੇ ਨਾਲ ਮੈਨੂੰ ਮਿਲਾ ਦੇਵੋ। ਹੁਣ ਸੰਨ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ ਤੇ ਡੋਲੀ ਦੋ ਹਜ਼ਾਰ ਸੋਲਾਂ ਤੋਂ ਡਿਪਰੈਸ਼ਨ ਦੀ ਸ਼ਿਕਾਰ ਹੋ ਚੁੱਕੀ ਹੈ। ਇਸ ਦੀ ਛੋਟੀ ਬੇਟੀ, ਜਿਸ ਨੇ ਹੁਣ ਪੰਜਵੀਂ ਕਲਾਸ ਵਿੱਚ ਹੋਣਾ ਸੀ, ਉਹ ਵੀ ਆਪਣੀ ਪੜ੍ਹਾਈ ਵਿੱਚੇ ਛੱਡ ਕੇ ਆਪਣੀ ਮਾਂ ਕੋਲ ਰਹਿੰਦੀ ਹੈ। ਇਸ ਦਾ ਪਤੀ ਕ੍ਰਿਸ਼ਨ ਲਾਲ ਛੇ ਸੱਤ ਸਾਲਾਂ ਤੋਂ ਆਪਣੀ ਪਤਨੀ ਤੇ ਬੇਟੀ ਦੀ ਦੇਖਭਾਲ ਕਰ ਰਿਹਾ ਹੈ। ਇਸ ਤਰ੍ਹਾਂ ਦੇ ਪਤੀ ਘੱਟ ਹੀ ਦੇਖੇ ਗਏ ਹਨ ਜੋ ਆਪਣੀ ਪਤਨੀ ਦੀ, ਜੋ ਡਿਪਰੈਸ਼ਨ ਵਿੱਚ ਜਾ ਚੁੱਕੀ ਹੈ, ਦੇਖਭਾਲ ਕਰਨ। ਡੋਲੀ ਦਾ ਭਰਾ ਆਪਣੀ ਭੈਣ, ਭਾਂਜੀ ਤੇ ਜੀਜੇ ਨੂੰ ਸੁਪਨਿਆਂ ਦੇ ਘਰ ਲੈ ਕੇ ਆਉਂਦਾ ਹੈ। ਉਸ ਦਾ ਪਤੀ ਸਰਦਾਰ ਗੁਰਪ੍ਰੀਤ ਸਿੰਘ ਨੂੰ ਹੱਥ ਜੋੜ ਕੇ ਕਹਿੰਦਾ ਹੈ, ਮੇਰੀ ਪਤਨੀ ਨੂੰ ਠੀਕ ਕਰ ਦਿਓ, ਮੇਰੀ ਕੁੜੀ ਨੂੰ ਪੜ੍ਹਾ ਦਿਓ, ਅਸੀਂ ਇੱਥੇ ਹੀ ਸੇਵਾ ਕਰਕੇ ਸਾਰੀ ਜ਼ਿੰਦਗੀ ਗੁਜ਼ਾਰ ਦਿਆਂਗੇ। ਮੈਨੂੰ ਆਪਣੇ ਕਿਸੇ ਭੈਣ ਭਰਾ, ਸਾਲੇ ਤੇ ਰਿਸ਼ਤੇਦਾਰ ਦੀ ਲੋੜ ਨਹੀਂ, ਮੇਰੇ ਲਈ ਸਭ ਕੁਝ ਬਸ ਤੁਸੀਂ ਹੋ। ਸਰਦਾਰ ਗੁਰਪ੍ਰੀਤ ਸਿੰਘ ਉਸ ਨੂੰ ਦਿਲਾਸਾ ਦਿੰਦੇ ਹੋਏ ਕਹਿੰਦੇ ਹਨ, ਤੂੰ ਕੋਈ ਫਿਕਰ ਨਾ ਕਰ, ਤੇਰੀ ਪਤਨੀ ਵੀ ਠੀਕ ਹੋ ਜਾਵੇਗੀ, ਤੇਰੀ ਕੁੜੀ ਨੂੰ ਵੀ ਅਸੀਂ ਪੜ੍ਹਾਵਾਂਗੇ। ਫਿਰ ਉਹ ਮੂਲ ਮੰਤਰ ਦਾ ਜਾਪ ਕਰਕੇ ਡੋਲੀ ਨੂੰ ਦਵਾਈ ਖਵਾਉਂਦੇ ਹਨ ਤੇ ਉਹ ਸ਼ਾਂਤ ਹੋ ਜਾਂਦੀ ਹੈ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ, ਧੰਨ ਹੈ ਉਹਨਾਂ ਦੀ ਮਨੁੱਖਤਾ ਪ੍ਰਤੀ ਕੀਤੀ ਜਾ ਰਹੀ ਸੇਵਾ, ਧੰਨ ਹੈ ਉਹ ਮਾਂ ਜਿਸ ਨੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਜਨਮ ਦਿੱਤਾ। ਲੁਧਿਆਣੇ ਤੋਂ ਹਿਨਾ ਮਦਾਨ ਦਿਮਾਗੀ ਤੌਰ ਤੇ ਪਰੇਸ਼ਾਨ। ਹਿਨਾ ਮਦਾਨ ਆਪਣੇ ਮਾਤਾ-ਪਿਤਾ ਨਾਲ ਲੁਧਿਆਣੇ ਵਿਖੇ ਰਹਿੰਦੀ ਸੀ। ਇਸ ਨੇ ਬੀਏ ਕੀਤੀ ਹੋਈ ਹੈ। ਇਹ ਬਿਜਲੀ ਬੋਰਡ ਵਿੱਚ ਕੰਮ ਵੀ ਕਰਦੀ ਰਹੀ ਹੈ। ਇਹਨਾਂ ਦਾ ਤਿੰਨ ਮੰਜ਼ਲਾ ਘਰ ਹੈ। ਉੱਪਰਲੀ ਮੰਜ਼ਲ ਤੇ ਕਾਰੀਗਰ ਕਿਰਾਏ ਤੇ ਰਹਿੰਦੇ ਹਨ ਜੋ ਕਾਰਖਾਨਿਆਂ ਵਿੱਚ ਕੰਮ ਕਰਦੇ ਹਨ। ਹਿਨਾ ਦੇ ਮਾਤਾ-ਪਿਤਾ ਨੇ ਆਪਣੀ ਬੇਟੀ ਦਾ ਵਿਆਹ ਲੁਧਿਆਣੇ ਵਿੱਚ ਹੀ ਕੀਤਾ ਸੀ, ਪਰ ਉੱਥੇ ਮੁਸ਼ਕਲ ਨਾਲ ਇਹ ਇੱਕ ਮਹੀਨਾ ਹੀ ਰਹੀ ਤੇ ਇਸ ਦਾ ਤਲਾਕ ਹੋ ਗਿਆ। ਇਹ ਫਿਰ ਆਪਣੇ ਮਾਤਾ-ਪਿਤਾ ਦੇ ਘਰ ਆ ਗਈ। ਜਦੋਂ ਪੂਰੀ ਦੁਨੀਆ ਵਿੱਚ ਕਰੋਨਾ ਫੈਲਿਆ ਹੋਇਆ ਸੀ, ਉਦੋਂ ਹਿਨਾ ਦੀ ਮਾਤਾ ਕਰੋਨਾ ਦਾ ਸ਼ਿਕਾਰ ਹੋ ਗਈ ਤੇ ਇਸ ਦੁਨੀਆ ਨੂੰ ਛੱਡ ਗਈ। ਮਾਂ ਦੇ ਜਾਣ ਦਾ ਗਮ ਕੁੜੀ ਨੇ ਆਪਣੇ ਦਿਲ ਨੂੰ ਲਾ ਲਿਆ ਤੇ ਬਹੁਤ ਉਦਾਸ ਰਹਿਣ ਲੱਗ ਪਈ, ਬਹੁਤ ਘੱਟ ਗੱਲ ਕਰਦੀ। ਫਿਰ ਅਚਾਨਕ ਜਦੋਂ ਉਸਦੇ ਪਿਤਾ ਨੂੰ ਜੌਂਡਿਸ ਯਾਨੀ ਪੀਲੀਆ ਹੋ ਗਿਆ ਤਾਂ ਹਿਨਾ ਦਾ ਮਾਮਾ ਉਸ ਨੂੰ ਆਪਣੇ ਕੋਲ ਲੈ ਗਿਆ। ਉਸ ਨੂੰ ਹਸਪਤਾਲ ਦਾਖਲ ਕਰਾਇਆ, ਪਰ ਉਹ ਬਚ ਨਾ ਸਕਿਆ। ਪਹਿਲਾਂ ਮਾਂ ਚਲੀ ਗਈ ਤੇ ਫਿਰ ਪਿਤਾ ਵੀ ਰੱਬ ਨੂੰ ਪਿਆਰਾ ਹੋ ਗਿਆ। ਹਿਨਾ ਘਰ ਵਿੱਚ ਬਿਲਕੁਲ ਇਕੱਲੀ ਰਹਿ ਗਈ ਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ।
ਉਹ ਘਰੋਂ ਬਾਹਰ ਨਾ ਨਿਕਲਦੀ, ਕਿਸੇ ਨਾਲ ਕੋਈ ਗੱਲ ਨਾ ਕਰਦੀ। ਪਿਤਾ ਦੇ ਮਰਨ ਤੋਂ ਬਾਅਦ ਉਹ ਕਦੇ ਰਸੋਈ ਵਿੱਚ ਨਾ ਗਈ, ਰੋਟੀ ਸਬਜ਼ੀ ਨਾ ਬਣਾਈ। ਰਸੋਈ ਵਿੱਚੋਂ ਬਦਬੂ ਆ ਰਹੀ ਸੀ। ਫਰਿੱਜ ਵਿੱਚ ਪਈਆਂ ਚੀਜ਼ਾਂ ਨੂੰ ਉੱਲੀ ਲੱਗ ਚੁੱਕੀ ਸੀ ਤੇ ਸੜਿਆਂਦ ਆ ਰਹੀ ਸੀ। ਉਸ ਦੇ ਕਮਰੇ ਵਿੱਚ ਚਿਪਸ ਦੇ ਪੈਕਟ ਤੇ ਕੋਲਡ ਡਰਿੰਕਸ ਦੀਆਂ ਬੋਤਲਾਂ ਪਈਆਂ ਸਨ। ਬਸ ਇਹਨਾਂ ਦੋ ਚੀਜ਼ਾਂ ਨੂੰ ਖਾ ਪੀ ਕੇ ਉਹ ਆਪਣੀ ਜ਼ਿੰਦਗੀ ਦੇ ਦਿਨ ਕੱਟ ਰਹੀ ਸੀ। ਹਿਨਾ ਦੀ ਉਮਰ ਤੀਹ ਸਾਲ ਦੇ ਲਗਭਗ ਸੀ, ਪਰ ਉਹ ਦੇਖਣ ਨੂੰ ਸਿਰਫ ਸਤਾਰਾਂ ਅਠਾਰਾਂ ਸਾਲ ਦੀ ਹੀ ਲੱਗਦੀ ਸੀ। ਇੱਕ ਵਾਰੀ ਤਾਂ ਉਸ ਦਾ ਮਾਮਾ ਉਸ ਨੂੰ ਆਪਣੇ ਕੋਲ ਲੈ ਗਿਆ। ਉਹਨਾਂ ਨੇ ਇਸ ਨੂੰ ਨਵੇਂ ਕੱਪੜੇ ਵੀ ਲੈ ਕੇ ਦਿੱਤੇ। ਇਹ ਉਹਨਾਂ ਕੋਲ ਮਹੀਨਾ ਕੁ ਰਹੀ, ਨਾ ਇਸ ਨੇ ਉੱਥੇ ਇਸ਼ਨਾਨ ਕੀਤਾ ਤੇ ਨਾ ਹੀ ਨਵੇਂ ਕੱਪੜੇ ਪਾਏ। ਉਹ ਰੋਟੀ ਵੀ ਇਸ ਨੂੰ ਬੜੀ ਮੁਸ਼ਕਲ ਨਾਲ ਖਵਾਉਂਦੇ ਸਨ। ਇੱਕ ਦਿਨ ਉਹ ਕਿਸੇ ਵਿਆਹ ਤੇ ਗਏ ਹੋਏ ਸੀ ਤੇ ਇਹ ਪਿੱਛੋਂ ਵਾਪਸ ਲੁਧਿਆਣੇ ਆਪਣੇ ਘਰ ਆ ਗਈ। ਉਹਨਾਂ ਨੇ ਫੋਨ ਤੇ ਜਦੋਂ ਇਸ ਨੂੰ ਵਾਪਸ ਆਉਣ ਲਈ ਕਿਹਾ ਤਾਂ ਇਸ ਨੇ ਕਿਹਾ ਕਿ ਮੈਂ ਆ ਜਾਵਾਂਗੀ, ਪਰ ਉਹਨਾਂ ਕੋਲ ਦੁਬਾਰਾ ਨਾ ਗਈ। ਆਪਣੇ ਘਰ ਤੋਂ ਬਾਹਰ ਇਹ ਸਿਰਫ ਕੋਲਡ ਡਰਿੰਕਸ ਤੇ ਚਿਪਸ ਲੈਣ ਜਾਂਦੀ। ਗਲੀ ਮੁਹੱਲੇ ਵਿੱਚ ਕਿਸੇ ਨੂੰ ਨਾ ਬੁਲਾਉਂਦੀ। ਇਸ ਨੇ ਆਪਣੇ ਆਪ ਨੂੰ ਘਰ ਵਿੱਚ ਕੈਦ ਕਰ ਲਿਆ ਸੀ। ਕਈ ਵਾਰੀ ਇਹ ਘਰ ਦੇ ਬੂਹੇ ਕੋਲ ਆ ਕੇ ਬੈਠ ਜਾਂਦੀ ਤੇ ਚੁੱਪਚਾਪ ਬਾਹਰ ਦੇਖਦੀ ਰਹਿੰਦੀ। ਇਸ ਦੇ ਘਰ ਸਾਹਮਣੇ ਇੱਕ ਨੌਜਵਾਨ ਦੀ ਦੁਕਾਨ ਸੀ। ਉਸਨੇ ਇਸ ਬਾਰੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਦੱਸਿਆ ਤੇ ਉਹ ਆਪਣੀ ਟੀਮ ਨਾਲ ਹਿਨਾ ਨੂੰ ਲੈਣ ਉਸ ਦੇ ਘਰ ਪਹੁੰਚੇ। ਹਿਨਾ ਦੇ ਮਾਮਾ, ਮਾਮੀ ਤੇ ਮਾਸੀ ਵੀ ਆਏ, ਪਰ ਉਹ ਕਿਸੇ ਨੂੰ ਵੀ ਘਰ ਦੇ ਅੰਦਰ ਵੜਨ ਨਹੀਂ ਸੀ ਦੇ ਰਹੀ। ਵਾਰ-ਵਾਰ ਇੱਕੋ ਗੱਲ ਕਹਿ ਰਹੀ ਸੀ ਕਿ ਤੁਸੀਂ ਘਰ ਤੋਂ ਬਾਹਰ ਚੱਲੋ, ਮੈਂ ਕਿਸੇ ਨੂੰ ਨਹੀਂ ਜਾਣਦੀ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ। ਬੜੀ ਮੁਸ਼ਕਲ ਨਾਲ ਹਿਨਾ ਨੂੰ ਫੜ ਕੇ ਗੱਡੀ ਵਿੱਚ ਬਿਠਾਇਆ ਗਿਆ। ਗੱਡੀ ਵਿੱਚ ਬੈਠ ਕੇ ਉਹ ਕਹਿ ਰਹੀ ਸੀ, ਘਰ ਦਾ ਦਰਵਾਜ਼ਾ ਖੁੱਲ੍ਹਾ ਹੈ, ਮੈਨੂੰ ਜੰਦਰਾ ਲਾਉਣ ਦਿਓ। ਉਸ ਦੇ ਮਾਮਾ ਜੀ ਨੇ ਘਰ ਨੂੰ ਉਸ ਦੇ ਸਾਹਮਣੇ ਜੰਦਰਾ ਲਾਇਆ। ਹਿਨਾ ਮਦਾਨ ਨੂੰ ਸੁਪਨਿਆਂ ਦੇ ਘਰ ਲਿਆਂਦਾ ਗਿਆ, ਜਿੱਥੇ ਇਸ ਦਾ ਇਲਾਜ ਸ਼ੁਰੂ ਕੀਤਾ ਗਿਆ। ਸਰਦਾਰ ਨਗਿੰਦਰ ਸਿੰਘ ਸੰਧੂ। ਸਰਦਾਰ ਨਗਿੰਦਰ ਸਿੰਘ ਸੰਧੂ ਪੁਲਿਸ ਦੇ ਮਹਿਕਮੇ ਵਿੱਚ ਡਿਪਟੀ ਕਮਾਂਡੈਂਟ ਕਮਾਂਡਰ ਰਿਹਾ ਤੇ ਇਸ ਨੇ ਇੱਕ ਰਾਸ਼ਟਰਪਤੀ ਤੋਂ ਆਪਣੀ ਚੰਗੀ ਕਾਰਗੁਜ਼ਾਰੀ ਲਈ ਅਵਾਰਡ ਵੀ ਪ੍ਰਾਪਤ ਕੀਤਾ। ਇਸ ਦੀ ਪਤਨੀ border security force B S F ਵਿੱਚ ਇੰਸਪੈਕਟਰ ਰਿਟਾਇਰ ਹੋਈ। ਉਸਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਬੀਏ ਕੀਤੀ ਤੇ ਫਾਰਮੇਸੀ ਦਾ ਡਿਪਲੋਮਾ ਕੀਤਾ। ਸਰਦਾਰ ਨਗਿੰਦਰ ਸਿੰਘ ਆਪਣੀ ਡਿਊਟੀ ਦੌਰਾਨ ਜ਼ਿਆਦਾਤਰ ਅੰਮ੍ਰਿਤਸਰ ਤੇ ਜਲੰਧਰ ਵਿਖੇ ਹੀ ਤਾਇਨਾਤ ਰਿਹਾ। ਪਰਮਾਤਮਾ ਨੇ ਦੋਹਾਂ ਪਤੀ ਪਤਨੀ ਨੂੰ ਖੂਬਸੂਰਤੀ, ਵਿੱਦਿਆ ਤੇ ਵਧੀਆ ਸਰਕਾਰੀ ਨੌਕਰੀ ਦਿੱਤੀ। ਇਹਨਾਂ ਦੇ ਦੋ ਮੁੰਡੇ ਹਨ ਜੋ ਵਿਦੇਸ਼ ਵਿੱਚ ਹਨ। ਸਰਦਾਰ ਨਗਿੰਦਰ ਸਿੰਘ ਨੇ ਆਪਣੀ ਨੌਕਰੀ ਦੌਰਾਨ ਤੇ ਬਾਅਦ ਵਿੱਚ ਵੀ ਰੱਜ ਕੇ ਸ਼ਰਾਬ ਪੀਤੀ ਤੇ ਹੋਰ ਵੀ ਕਈ ਪ੍ਰਕਾਰ ਦੇ ਨਸ਼ੇ ਕੀਤੇ। ਇਸ ਨੇ ਇੰਨੀ ਜ਼ਿਆਦਾ ਸ਼ਰਾਬ ਪੀਤੀ ਕਿ ਇਹ ਦਿਮਾਗੀ ਤੌਰ ਤੇ ਖਤਮ ਹੋ ਗਿਆ ਤੇ ਪਰੇਸ਼ਾਨ ਰਹਿਣ ਲੱਗਾ। ਇਸ ਨੂੰ ਸੁਪਨਿਆਂ ਦੇ ਘਰ ਹਸਨਪੁਰ ਲਿਆਂਦਾ ਗਿਆ। ਸਰਦਾਰ ਨਗਿੰਦਰ ਸਿੰਘ ਸੰਧੂ ਦੀ ਪਤਨੀ ਨੇ ਰੋਂਦੇ ਹੋਏ ਦੱਸਿਆ, ਇਸ ਨੇ ਅੱਜ ਤੱਕ ਕਦੇ ਆਪਣੇ ਘਰ ਵੱਲ ਧਿਆਨ ਨਹੀਂ ਦਿੱਤਾ, ਨਾ ਆਪਣੇ ਬੱਚਿਆਂ ਦੀ ਪਰਵਰਿਸ਼ ਕੀਤੀ। ਇਹ ਆਏ ਤੀਜੇ ਦਿਨ ਮੈਨੂੰ ਕੁੱਟ ਮਾਰ ਕੇ ਘਰੋਂ ਕੱਢ ਦਿੰਦਾ। ਮੈਂ ਕਦੇ ਆਪਣੇ ਪੇਕੇ ਨਾ ਗਈ ਕਿਉਂਕਿ ਮੇਰੀ ਮਾਂ ਨੇ ਕਿਹਾ ਸੀ ਕਿ ਆਪਣੇ ਘਰ ਵਾਲੇ ਨਾਲ ਲੜਾਈ ਝਗੜਾ ਕਰਕੇ ਇੱਥੇ ਨਹੀਂ ਆਉਣਾ। ਮੈਂ ਕਦੇ ਸਟੇਸ਼ਨ, ਕਦੇ ਬੱਸ ਸਟੈਂਡ, ਕਦੇ ਕਿਤੇ ਕਦੇ ਕਿਤੇ ਰਾਤ ਬਿਤਾਉਂਦੀ ਤੇ ਆਪਣਾ ਸਮਾਂ ਕੱਢਦੀ।
ਮੇਰਾ ਸਹੁਰਾ ਤੇ ਪੇਕਾ ਪਰਿਵਾਰ ਬਹੁਤ ਰੱਜੇ ਪੁੱਜੇ ਹਨ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਜ਼ਮੀਨ, ਜਾਇਦਾਦ, ਗੱਡੀਆਂ, ਘਰ ਸਭ ਕੁਝ ਸੀ। ਅੱਜ ਵੀ ਸਭ ਕੁਝ ਹੈ, ਪਰ ਇਸ ਬੰਦੇ ਕਰਕੇ ਸਭ ਦੁਖੀ ਹਨ। ਇਸ ਦੇ ਮਾਂ-ਬਾਪ, ਭੈਣ ਭਰਾ ਸਭ ਨੇ ਇਸ ਨੂੰ ਬਹੁਤ ਸਮਝਾਇਆ, ਪਰ ਇਹ ਬੰਦਾ ਨਾ ਸਮਝਿਆ। ਹੁਣ ਇਹ ਘਰ ਟਿਕ ਕੇ ਨਹੀਂ ਬੈਠਦਾ, ਕਦੇ ਕਿਤੇ ਤੁਰਿਆ ਫਿਰਦਾ ਤੇ ਕਦੇ ਕਿਤੇ, ਕਦੇ ਆਟੋ ਤੇ ਕਦੇ ਬੱਸ ਵਿੱਚ ਬੈਠ ਕੇ ਰਿਸ਼ਤੇਦਾਰਾਂ ਦੇ ਘਰ ਚਲਾ ਜਾਂਦਾ। ਉਹ ਇਸ ਨੂੰ ਦੇਖ ਕੇ ਆਪਣੇ ਘਰ ਦੇ ਦਰਵਾਜ਼ੇ ਬੰਦ ਕਰ ਲੈਂਦੇ ਹਨ ਤੇ ਬੱਸ ਵਿੱਚ ਬਿਠਾ ਕੇ ਕਿਤੇ ਅਗਾਂਹ ਤੋਰ ਦਿੰਦੇ ਹਨ। ਦੋ ਦੋ ਤਿੰਨ ਤਿੰਨ ਦਿਨ ਇਹ ਘਰ ਨਹੀਂ ਵੜਦਾ। ਮੈਨੂੰ ਬਹੁਤ ਡਰ ਲੱਗਦਾ ਕਿ ਕਿਤੇ ਇਸ ਦੀ ਲੱਤ ਬਾਂਹ ਨਾ ਟੁੱਟ ਜਾਵੇ, ਕੀੜੇ ਨਾ ਪੈ ਜਾਣ। ਮੈਂ ਇਸ ਉਮਰ ਵਿੱਚ ਇਸ ਨੂੰ ਸੰਭਾਲ ਨਹੀਂ ਸਕਦੀ, ਇਸ ਲਈ ਇਸ ਨੂੰ ਇੱਥੇ ਲਿਆਂਦਾ। ਇਸ ਦੀਆਂ ਦੋ ਪੋਤੀਆਂ ਵਿਦੇਸ਼ ਤੋਂ ਆਈਆਂ ਸਨ। ਉਹ ਵੀ ਆਪਣੀ ਦਾਦੀ ਦੇ ਨਾਲ ਸੁਪਨਿਆਂ ਦੇ ਘਰ ਆਈਆਂ ਸਨ। ਸਰਦਾਰ ਗੁਰਪ੍ਰੀਤ ਸਿੰਘ ਨੇ ਬੜੇ ਪ੍ਰੇਮ, ਸਤਿਕਾਰ ਤੇ ਸਹਿਜ ਨਾਲ ਸਰਦਾਰ ਨਗਿੰਦਰ ਸਿੰਘ ਨੂੰ ਕਿਹਾ ਕਿ ਉਹ ਸ਼ਰਾਬ ਨਾ ਪੀਣ ਤੇ ਛੇ ਮਹੀਨੇ ਉਹਨਾਂ ਕੋਲ ਸੁਪਨਿਆਂ ਦੇ ਘਰ ਰਹਿਣ। ਉਸਨੇ ਪ੍ਰਣ ਕੀਤਾ ਕਿ ਉਹ ਸ਼ਰਾਬ ਨਹੀਂ ਪੀਏਗਾ ਤੇ ਪਿਛਲੇ ਅੱਠ ਨੌ ਮਹੀਨਿਆਂ ਤੋਂ ਉਸਨੇ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ। ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਰਕੇ ਆਪਣੀ ਪਤਨੀ ਨੂੰ ਭੈਣ ਜੀ ਕਹਿ ਕੇ ਬੁਲਾਉਂਦਾ, ਪਰ ਉਸ ਦੀ ਗੜਕ ਹਾਲੇ ਵੀ ਪੂਰੀ ਸੀ। ਉਸਨੇ ਆਪਣੀ ਪਤਨੀ ਨੂੰ ਗੁੱਸੇ ਨਾਲ ਉੱਚੀ ਆਵਾਜ਼ ਵਿੱਚ ਕਿਹਾ, ਤੂੰ ਇੱਥੋਂ ਜਾ, ਮੈਂ ਇੱਥੇ ਰਹਾਂਗਾ, ਇੱਥੋਂ ਕਿਤੇ ਨਹੀਂ ਜਾਵਾਂਗਾ। ਹੈਰਾਨੀ ਦੀ ਗੱਲ ਹੈ ਕਿ ਉੱਚੇ ਅਹੁਦੇ ਉੱਤੇ ਤੈਨਾਤ ਬੰਦਾ ਨੌਕਰੀ ਦੌਰਾਨ ਵੀ ਸ਼ਰਾਬ ਪੀਂਦਾ ਹੈ ਤੇ ਨਸ਼ੇ ਕਰਦਾ ਹੈ। ਜਿਹੜਾ ਬੰਦਾ ਆਪਣੀ ਪਤਨੀ ਦੀ ਮਾਰ ਕੁਟਾਈ ਕਰਕੇ ਰਾਤ ਵੇਲੇ ਘਰੋਂ ਬਾਹਰ ਕੱਢ ਦਿੰਦਾ ਸੀ, ਉਹ ਲੋਕਾਂ ਉੱਪਰ ਕਿੰਨਾ ਤਸ਼ੱਦਦ ਕਰਦਾ ਹੋਵੇਗਾ। ਇਸ ਨੇ ਲੋਕਾਂ ਨੂੰ ਕੀ ਇਨਸਾਫ ਦਿੱਤਾ ਹੋਵੇਗਾ? ਜਿਹੜਾ ਬੰਦਾ ਆਪਣੀ ਪਤਨੀ, ਬੱਚਿਆਂ, ਮਾਂ-ਬਾਪ ਤੇ ਭੈਣ ਭਰਾਵਾਂ ਦਾ ਨਾ ਬਣਿਆ, ਉਸ ਕੋਲੋਂ ਭਲੇ ਦੀ ਕੀ ਆਸ ਰੱਖੀ ਜਾ ਸਕਦੀ ਹੈ? ਸਾਰਾ ਕੁਝ ਇੱਥੇ ਹੀ ਭਰਨਾ ਪੈਂਦਾ ਹੈ। ਜਿਹੋ ਜਿਹਾ ਕੋਈ ਬੀਜਦਾ ਹੈ, ਉਹੋ ਜਿਹਾ ਉਸ ਨੂੰ ਵੱਢਣਾ ਪੈਂਦਾ ਹੈ। ਕਿੱਕਰ ਦਾ ਬੀਜ ਬੀਜ ਕੇ ਕੋਈ ਦਾਖ ਖਾਣ ਦੀ ਤਮੰਨਾ ਕਿਵੇਂ ਕਰ ਸਕਦਾ ਹੈ? ਸਾਰੀ ਉਮਰ ਜੋ ਗਲਤ ਕੀਤਾ, ਉਹ ਹੁਣ ਇਹ ਬੰਦਾ ਭੁਗਤ ਰਿਹਾ ਹੈ। ਹੁਣ ਨਗਿੰਦਰ ਸਿੰਘ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ, ਸੜਕਾਂ ਤੇ ਰੁਲਦਾ ਫਿਰ ਰਿਹਾ ਹੈ। ਹਰ ਇਨਸਾਨ ਨੂੰ ਆਪਣੇ ਕਰਮਾਂ ਦਾ ਹਿਸਾਬ ਤਾਂ ਦੇਣਾ ਹੀ ਪੈਂਦਾ ਹੈ। ਆਪਣੇ ਕੀਤੇ ਕਰਮਾਂ ਤੋਂ ਕੋਈ ਵੀ ਬੰਦਾ ਬਚ ਨਹੀਂ ਸਕਦਾ। ਇਸ ਲਈ ਆਪਣਾ ਹਰ ਕਰਮ ਬਹੁਤ ਸਾਵਧਾਨੀ ਨਾਲ ਕਰਨਾ ਚਾਹੀਦਾ ਹੈ। ਨਾ ਕੋਈ ਕਾਗਜ਼ ਹੈ, ਨਾ ਕਿਤਾਬ ਹੈ, ਫਿਰ ਵੀ ਪਲ ਪਲ ਦਾ ਹਿਸਾਬ ਹੈ। ਸੁਰਿੰਦਰ ਬਿਕਰਮਜੀਤ ਸਿੰਘ ਭੱਟੀ, ਜਲੰਧਰ। ਜਲੰਧਰ ਤੋਂ ਸਰਦਾਰ ਸੁਰਿੰਦਰ ਬਿਕਰਮਜੀਤ ਸਿੰਘ ਭੱਟੀ ਨੂੰ ਸੁਪਨਿਆਂ ਦੇ ਘਰ ਲਿਆਂਦਾ ਗਿਆ। ਇੱਕ ਵੱਡੇ ਅਫਸਰ ਆਈ ਜੀ ਦਾ ਬੇਟਾ ਹੈ, ਜਿਸ ਦੀ ਸੱਤ ਅੱਠ ਸਾਲ ਪਹਿਲਾਂ ਮੌਤ ਹੋ ਗਈ। ਇਸ ਦੇ ਮਾਤਾ ਜੀ ਇੱਕ ਐਨ ਜੀ ਓ ਚਲਾਉਂਦੇ ਹਨ, ਜਿਸ ਵਿੱਚ ਲਾਵਾਰਸਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਕਿਸੇ ਸਮੇਂ ਬਿਕਰਮਜੀਤ ਸਿੰਘ ਆਪ ਵੀ ਸਾਇੰਸ ਸਿਟੀ ਕਪੂਰਥਲਾ ਵਿੱਚ ਇੱਕ ਚੰਗੀ ਪੋਸਟ ਤੇ ਕੰਮ ਕਰਦਾ ਸੀ। ਇਸ ਨੇ ਐਮ ਐਸ ਸੀ ਫਿਜ਼ਿਕਸ ਕੀਤੀ ਹੋਈ ਹੈ। ਵਿਵੇਕਾਨੰਦ ਸਕੂਲ ਵਿੱਚ ਵੀ ਪੜ੍ਹਾਉਂਦਾ ਰਿਹਾ ਹੈ। ਜਲੰਧਰ ਦੇ ਮੋਹਨ ਵਿਹਾਰ ਵਿੱਚ ਇਹਨਾਂ ਦੀ ਵੱਡੀ ਕੋਠੀ ਹੈ, ਜੋ ਹੁਣ ਜੰਗਲ ਬਣੀ ਪਈ ਹੈ, ਜਿੱਥੇ ਬਿਕਰਮਜੀਤ ਸਿੰਘ ਪਿਛਲੇ ਦਸ ਸਾਲਾਂ ਤੋਂ ਇਕੱਲਾ ਰਹਿ ਰਿਹਾ ਸੀ।
ਇਸ ਦੇ ਪਿਤਾ ਜੀ ਦੀ ਖਰੀਦੀ ਹੋਈ ਐਂਬੈਸਡਰ ਗੱਡੀ, ਜਿਸ ਨੂੰ ਇਹ ਚਲਾਉਂਦਾ ਹੁੰਦਾ ਸੀ, ਹੁਣ ਵੀ ਸਾਇੰਸ ਸਿਟੀ ਖਸਤਾ ਹਾਲਤ ਵਿੱਚ ਖੜ੍ਹੀ ਹੈ, ਜਿਸ ਬਾਰੇ ਇਸ ਨੂੰ ਕੁਝ ਵੀ ਯਾਦ ਨਹੀਂ ਹੈ। ਲੰਮੇ ਸਮੇਂ ਤੋਂ ਇਸ ਨੇ ਇਸ਼ਨਾਨ ਨਹੀਂ ਕੀਤਾ, ਕੱਪੜੇ ਨਹੀਂ ਬਦਲੇ। ਇਸ ਦੇ ਕੇਸਾਂ ਦੀਆਂ ਜਟਾਂ ਬਣੀਆਂ ਹੋਈਆਂ ਸੀ। ਇਸ ਦੀ ਜਾਣ ਪਛਾਣ ਵਾਲਿਆਂ ਤੇ ਗੁਆਂਢੀਆਂ ਨੇ ਦੱਸਿਆ ਕਿ ਇਸ ਦਾ ਦਿਮਾਗ ਬਹੁਤ ਤੇਜ਼ ਹੈ, ਬਹੁਤ ਇੰਟੈਲੀਜੈਂਟ ਹੈ। ਇਸ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਪੁੱਛ ਲਵੋ, ਤੁਰੰਤ ਉਸ ਦਾ ਉੱਤਰ ਦਿੰਦਾ ਹੈ। ਇਹ ਕਿਸੇ ਨੂੰ ਨਹੀਂ ਬੁਲਾਉਂਦਾ, ਆਪਣੇ ਵਿੱਚ ਮਸਤ ਰਹਿੰਦਾ ਹੈ। ਕੋਠੀ ਵਿੱਚ ਜਿਸ ਜਗ੍ਹਾ ਤੇ ਇਹ ਉੱਠਦਾ ਬੈਠਦਾ ਸੌਂਦਾ ਸੀ, ਉੱਥੇ ਨਰਕ ਬਣਿਆ ਹੋਇਆ ਸੀ। ਪੈਸੇ, ਅਖਬਾਰਾਂ, ਖਾਣ ਦਾ ਸਮਾਨ ਖਿਲਰਿਆ ਪਿਆ ਸੀ। ਕੋਠੀ ਵਿੱਚ ਘਾਹ ਉੱਗਿਆ ਤੇ ਕੂੜੇ ਦੇ ਢੇਰ ਲੱਗੇ ਹੋਏ ਸਨ। ਬਿਜਲੀ ਦਾ ਮੀਟਰ ਵੀ ਕੱਟਿਆ ਹੋਇਆ ਸੀ। ਰਾਤ ਨੂੰ ਮੋਮਬੱਤੀ ਜਗਾ ਲੈਂਦਾ ਸੀ। ਇਹ ਕਦੇ ਕਿਸੇ ਨੂੰ ਕੁਝ ਨਹੀਂ ਕਹਿੰਦਾ ਸੀ, ਆਪਣੀ ਸਿਰਜੀ ਦੁਨੀਆ ਵਿੱਚ ਹੀ ਮਸਤ ਰਹਿੰਦਾ ਸੀ। ਇਹ ਕਿਸੇ ਨੂੰ ਨਾ ਬੁਲਾਉਂਦਾ ਤੇ ਨਾ ਹੀ ਇਸਨੇ ਕਿਸੇ ਨਾਲ ਕੋਈ ਸੰਬੰਧ ਰੱਖਿਆ ਹੋਇਆ ਸੀ। ਤਿੰਨ ਚਾਰ ਘੰਟੇ ਗੁਰਦੁਆਰੇ ਬੈਠਾ ਕੀਰਤਨ ਸੁਣਦਾ ਰਹਿੰਦਾ, ਉੱਥੇ ਹੀ ਪ੍ਰਸ਼ਾਦਾ ਛਕ ਲੈਂਦਾ। ਇਸ ਦੀ ਭੈਣ ਨੇ ਘਰ ਵੀ ਖਾਣੇ ਦਾ ਟਿਫਨ ਲਗਵਾ ਕੇ ਦਿੱਤਾ ਹੋਇਆ ਸੀ। ਇਸ ਦੇ ਆਲੇ ਦੁਆਲੇ ਲੋਕ ਆਮ ਵਰਗਾ ਜੀਵਨ ਜਿਉ ਰਹੇ ਸਨ ਤੇ ਬਿਲਕੁਲ ਇਕੱਲਾ ਆਪਣੀ ਉਜਾੜ ਪਈ ਕੋਠੀ ਵਿੱਚ ਰਹਿ ਰਿਹਾ ਸੀ। ਗੁਰਦੁਆਰੇ ਵਾਲਿਆਂ ਨੂੰ ਵੀ ਅਕਸਰ ਇਹ ਕਹਿੰਦਾ ਰਹਿੰਦਾ ਕਿ ਤੁਸੀਂ ਮੇਰੇ ਲਈ ਟਿਊਸ਼ਨ ਦਾ ਪ੍ਰਬੰਧ ਕਰਕੇ ਦਿਓ, ਜਿੱਥੇ ਕਹੋ ਮੈਂ ਉੱਥੇ ਜਾ ਕੇ ਪੜ੍ਹਾ ਦਿਆਂਗਾ। ਇਸ ਨੇ ਬੰਬਈ, ਵਿਸ਼ਾਖਾਪਟਨਮ, ਕਲਕੱਤਾ ਵਰਗੇ ਵੱਡੇ ਸ਼ਹਿਰਾਂ ਵਿੱਚ ਵੀ ਆਪਣੀ ਪੜ੍ਹਾਈ ਕੀਤੀ ਹੋਈ ਹੈ। ਸਰਦਾਰ ਸੰਦੀਪ ਸਿੰਘ ਨਾਮ ਦੇ ਨੌਜਵਾਨ ਨੇ ਇਸ ਦੀ ਵੀਡੀਓ ਬਣਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ ਤੇ ਉਹ ਆਪਣੀ ਟੀਮ ਨਾਲ ਮਾਰਚ ਦੋ ਹਜ਼ਾਰ ਚੌਵੀ ਦੇ ਸ਼ੁਰੂ ਵਿੱਚ ਇਸ ਨੂੰ ਲੈਣ ਲਈ ਜਲੰਧਰ ਪੁੱਜੇ। ਉਦੋਂ ਬਿਕਰਮਜੀਤ ਸਿੰਘ ਭੱਟੀ ਗੁਰਦੁਆਰੇ ਵਿੱਚ ਸੀ। ਉਸ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਗੁਰਦੁਆਰੇ ਤੋਂ ਉਸ ਦੀ ਕੋਠੀ ਵਿੱਚ ਲੈ ਕੇ ਆਏ। ਉਸ ਨੂੰ ਉੱਥੋਂ ਇਹ ਕਹਿ ਕੇ ਲਿਆਂਦਾ ਗਿਆ ਕਿ ਅਸੀਂ ਤੇਰੇ ਲਈ ਟਿਊਸ਼ਨ ਪੜ੍ਹਾਉਣ ਦਾ ਪ੍ਰਬੰਧ ਕਰ ਦਿੱਤਾ ਹੈ। ਸਰਦਾਰ ਗੁਰਪ੍ਰੀਤ ਸਿੰਘ ਦੇ ਵਾਰ-ਵਾਰ ਕਹਿਣ ਤੇ ਵੀ ਇਸ ਨੇ ਕੋਠੀ ਦੇ ਅੰਦਰ ਵਾਲੇ ਮੁੱਖ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੂੰ ਇਹੀ ਕਹਿੰਦਾ ਰਿਹਾ, ਮੈਂ ਇਸ ਦੇ ਅੰਦਰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੰਦਾ। ਜੇ ਮੇਰੇ ਨਾਲ ਜ਼ਬਰਦਸਤੀ ਕਰੋਗੇ ਤਾਂ ਮੈਂ ਹੋਰ ਹੀ ਤਰ੍ਹਾਂ ਦਾ ਬੰਦਾ ਹਾਂ। ਇਹ ਮੇਰੇ ਦਾਦਾ ਜੀ ਦੀ ਪ੍ਰਾਪਰਟੀ ਹੈ, ਲਾਡੀ ਦੀ ਕੋਈ ਇੱਜ਼ਤ ਹੈ। ਤੁਸੀਂ ਇਹ ਵੀਡੀਓ ਬਣਾਉਣੀ ਬੰਦ ਕਰੋ। ਮੈਂ ਕਿਹੜਾ ਕੋਈ ਹੇਮਾ ਮਾਲਿਨੀ ਹਾਂ ਜਿਹੜਾ ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ। ਇਸ ਘਰ ਦੀ ਹਿਸਟਰੀ ਬੜੀ ਤਕੜੀ ਹੈ। ਇੱਥੇ ਮੈਂ ਮਹਾਂਭਾਰਤ ਦੇ ਸਮੇਂ ਦੀਆਂ ਤਿਜੋਰੀਆਂ ਕੱਢੀਆਂ ਹਨ। ਇੱਥੇ ਸ਼ੇਰ ਤੇ ਡਾਇਨਾਸੌਰ ਆ ਚੁੱਕੇ ਹਨ। ਮੈਂ ਇੱਕ ਵੱਡੇ ਅਫਸਰ ਦਾ ਬੇਟਾ ਹਾਂ। ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਇੱਕ ਅਫਸਰ ਦੇ ਬੇਟੇ ਨਾਲ ਗੱਲ ਕਿਵੇਂ ਕਰਨੀ ਹੈ। ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਹਾਂ ਕਿ ਮੇਰੇ ਘਰ ਦੀ ਵੀਡੀਓ ਨਾ ਬਣਾਓ। ਤੁਸੀਂ ਮੇਰੇ ਟਿਊਸ਼ਨ ਪੜ੍ਹਾਉਣ ਦਾ ਪ੍ਰਬੰਧ ਕਰੋ, ਜਿਸ ਲਈ ਤੁਸੀਂ ਮੈਨੂੰ ਗੁਰਦੁਆਰੇ ਤੋਂ ਲੈ ਕੇ ਆਏ ਹੋ। ਸਰਦਾਰ ਗੁਰਪ੍ਰੀਤ ਸਿੰਘ ਦੇ ਵਾਰ-ਵਾਰ ਕਹਿਣ ਤੇ ਕਿ ਅਸੀਂ ਤੇਰਾ ਘਰ ਦੇਖਣਾ ਚਾਹੁੰਦੇ ਹਾਂ, ਇਸ ਨੇ ਘਰ ਨੂੰ ਲੱਗਾ ਜਿੰਦਰਾ ਨਹੀਂ ਖੋਲ੍ਹਿਆ। ਇਹੀ ਕਹਿੰਦਾ ਰਿਹਾ ਕਿ ਮੇਰੇ ਪਿਤਾ ਜੀ ਤੇ ਦਾਦਾ ਜੀ ਦੀ ਪ੍ਰਾਪਰਟੀ ਹੈ, ਇਸ ਤੋਂ ਤੁਸੀਂ ਕੀ ਲੈਣਾ? ਮੇਰੀ ਪਰਸਨੈਲਿਟੀ ਮੇਰੀ ਹੈ, ਤੁਸੀਂ ਮੇਰੇ ਨਾਲ ਗੱਲ ਕਰੋ। ਜਦੋਂ ਇਸ ਨੂੰ ਸਰਟੀਫਿਕੇਟ ਦਿਖਾਉਣ ਲਈ ਕਿਹਾ ਗਿਆ ਤਾਂ ਇਸ ਨੇ ਕਿਹਾ ਕਿ ਤੁਸੀਂ ਮੇਰੇ ਉੱਤੇ ਵਿਸ਼ਵਾਸ ਕਰੋ, ਮੇਰਾ ਟੈਸਟ ਲੈ ਲਵੋ, ਜੋ ਮਰਜ਼ੀ ਪੁੱਛੋ, ਤੁਹਾਨੂੰ ਮੈਂ ਜਵਾਬ ਦਿਆਂਗਾ। ਸਰਦਾਰ ਗੁਰਪ੍ਰੀਤ ਸਿੰਘ ਟਿਊਸ਼ਨ ਪੜ੍ਹਾਉਣ ਦਾ ਕਹਿ ਕੇ ਬੜੀ ਜੱਦੋ-ਜਹਿਦ ਕਰਕੇ ਇਸ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਆਏ।
ਇਹ ਆਪਣੀ ਕੋਠੀ ਵਿੱਚੋਂ ਆਉਣਾ ਨਹੀਂ ਚਾਹੁੰਦਾ ਸੀ ਤੇ ਨਾ ਹੀ ਆਪਣੇ ਮਾਤਾ ਜੀ ਦੀ ਕੋਈ ਗੱਲ ਮੰਨਦਾ ਸੀ। ਇਹ ਸਰਦਾਰ ਗੁਰਪ੍ਰੀਤ ਸਿੰਘ ਜੀ ਦਾ ਪ੍ਰੇਮ ਪਿਆਰ ਵਾਲਾ ਵਤੀਰਾ ਸੀ, ਉਹਨਾਂ ਦੀ ਸੂਝ-ਬੂਝ ਸੀ ਜੋ ਇਸ ਨੂੰ ਆਪਣੇ ਨਾਲ ਆਉਣ ਲਈ ਮਨਾ ਲਿਆ। ਮਾਨਸਿਕ ਰੋਗੀ ਭੈਣ ਭਰਾ ਰਚਨਾ ਤੇ ਵਿੱਕੀ। ਰਚਨਾ ਤੇ ਵਿੱਕੀ ਆਪਣੇ ਮਾਤਾ-ਪਿਤਾ ਨਾਲ ਜਲੰਧਰ ਵਿੱਚ ਰਹਿੰਦੇ ਸਨ। ਰਚਨਾ ਤੇ ਵਿੱਕੀ ਦਾ ਵੱਡਾ ਭਰਾ ਸਪੇਨ ਵਿੱਚ ਬਾਰਸੀਲੋਨਾ ਵਿਖੇ ਰਹਿੰਦਾ ਹੈ ਤੇ ਉੱਥੇ ਬੀਅਰ ਬਾਰ ਚਲਾਉਂਦਾ ਹੈ। ਉਸ ਦੇ ਮਾਮੇ ਨੇ ਉਸ ਨੂੰ ਸਪੇਨ ਬੁਲਾਇਆ ਸੀ ਤਾਂ ਜੋ ਉਹ ਆਪਣੇ ਛੋਟੇ ਭੈਣ ਭਰਾ ਦੀ ਮਦਦ ਕਰ ਸਕੇ, ਪਰ ਉਹ ਉੱਥੋਂ ਦੀ ਰੰਗੀਨ ਦੁਨੀਆ ਤੇ ਪੈਸਾ ਕਮਾਉਣ ਵਿੱਚ ਇੰਨਾ ਮਸਤ ਹੋਇਆ ਕਿ ਆਪਣੇ ਮਾਂ-ਬਾਪ ਤੇ ਭੈਣ ਭਰਾ ਨੂੰ ਹੀ ਭੁੱਲ ਗਿਆ। ਉਹ ਨਾ ਕਦੇ ਆਪ ਆਇਆ ਤੇ ਨਾ ਹੀ ਕੋਈ ਪੈਸਾ ਪਿੱਛੇ ਭੇਜਿਆ। ਇੱਥੋਂ ਤੱਕ ਕਿ ਆਪਣੇ ਪਿਤਾ ਜੀ ਨੂੰ ਕਹਿ ਕੇ ਉਸਨੇ ਜਲੰਧਰ ਸ਼ਹਿਰ ਵਿੱਚ ਬਣੀ ਕੋਠੀ ਵੀ ਆਪਣੇ ਨਾਂ ਕਰਵਾ ਲਈ ਸੀ ਤੇ ਬਾਅਦ ਵਿੱਚ ਉਹ ਕੋਠੀ ਵੇਚ ਦਿੱਤੀ ਤੇ ਸਾਰੇ ਪੈਸੇ ਆਪਣੇ ਕੋਲ ਰੱਖ ਲਏ। ਜਦੋਂ ਉਸ ਦੀ ਮਾਂ ਰੱਬ ਨੂੰ ਪਿਆਰੀ ਹੋਈ, ਉਦੋਂ ਵੀ ਉਸ ਨੂੰ ਬੁਲਾਇਆ ਗਿਆ, ਪਰ ਉਹ ਨਿਰਮੋਹਿਆ ਪੁੱਤ ਮਾਂ ਦੇ ਮਰਨ ਤੇ ਵੀ ਨਾ ਆਇਆ। ਰਚਨਾ ਤੇ ਵਿੱਕੀ ਆਪਣੀ ਮਾਂ ਦੇ ਮਰਨ ਤੋਂ ਬਾਅਦ ਆਪਣੇ ਪਿਤਾ ਤਰਸੇਮ ਕੁਮਾਰ ਨਾਲ ਰਹਿੰਦੇ ਸਨ ਤੇ ਦੋਵੇਂ ਭੈਣ ਭਰਾ ਦਿਮਾਗੀ ਤੌਰ ਤੇ ਪਰੇਸ਼ਾਨ ਸਨ। ਉਹਨਾਂ ਦੇ ਘਰ ਦਾ ਹਰ ਕਮਰਾ ਮਲ ਮੂਤਰ ਨਾਲ ਭਰਿਆ ਹੋਇਆ ਸੀ। ਇੱਥੋਂ ਤੱਕ ਕਿ ਫਰਿੱਜ ਵੀ ਟਾਇਲਟ ਨਾਲ ਭਰੀ ਹੋਈ ਸੀ। ਦੋਵੇਂ ਭੈਣ ਭਰਾ ਆਪਣੀ ਟਾਇਲਟ ਆਪ ਖਾ ਲੈਂਦੇ ਸਨ। ਇਹਨਾਂ ਦੇ ਪਿਤਾ ਦੇ ਦੋਵੇਂ ਗੁਰਦੇ ਖਰਾਬ ਹੋ ਚੁੱਕੇ ਸਨ ਤੇ ਪੇਟ ਵਿੱਚ ਪਾਣੀ ਭਰ ਚੁੱਕਾ ਸੀ। ਇਹ ਤਿੰਨੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਸਨ। ਕਿਸੇ ਨੇ ਇਹਨਾਂ ਦੀ ਵੀਡੀਓ ਬਣਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ। ਉਹ ਆਪਣੀ ਟੀਮ ਨਾਲ ਜਾ ਕੇ ਇਹਨਾਂ ਤਿੰਨਾਂ ਨੂੰ ਲੈ ਕੇ ਆਏ। ਉਦੋਂ ਇਹ ਬਾਰਨਹਾਰੇ ਪਿੰਡ ਤੰਬੂ ਵਿੱਚ ਰਹਿੰਦੇ ਸਨ। ਰਚਨਾ ਸੁਪਨਿਆਂ ਦੇ ਘਰ ਦੀ ਪਹਿਲੀ ਮੁਟਿਆਰ ਸੀ। ਗੁਰਪ੍ਰੀਤ ਸਿੰਘ ਦੇ ਮਾਤਾ ਜੀ ਰਚਨਾ ਦਾ ਧਿਆਨ ਰੱਖਦੇ ਸਨ ਕਿਉਂਕਿ ਉਦੋਂ ਕੋਈ ਹੋਰ ਇਸਤਰੀ ਮੈਂਬਰ ਨਹੀਂ ਸੀ। ਇਹਨਾਂ ਦੇ ਪਿਤਾ ਸ਼੍ਰੀ ਤਰਸੇਮ ਕੁਮਾਰ ਦੀ ਇੱਥੇ ਆਉਣ ਤੇ ਸੋਲਾਂ ਸਤਾਰਾਂ ਦਿਨਾਂ ਬਾਅਦ ਹੀ ਮੌਤ ਹੋ ਗਈ। ਸਪੇਨ ਰਹਿੰਦੇ ਪੁੱਤਰ ਨੂੰ ਪਿਤਾ ਦੀ ਮੌਤ ਬਾਰੇ ਦੱਸਿਆ ਗਿਆ, ਪਰ ਉਹ ਫਿਰ ਵੀ ਨਾ ਆਇਆ। ਰਿਸ਼ਤੇ ਨਾਂ ਦੇ ਰਹਿ ਗਏ ਹਨ, ਖੂਨ ਸਫੇਦ ਹੋ ਚੁੱਕੇ ਹਨ। ਪੁੱਤ ਨਾ ਮਾਂ ਦੀ ਮੌਤ ਤੇ ਨਾ ਆਪਣੇ ਪਿਓ ਦੇ ਮਰਨ ਤੇ ਆਇਆ। ਆਪਣੇ ਛੋਟੇ ਭੈਣ ਭਰਾ ਨੂੰ ਤਾਂ ਉਸਨੇ ਦੇਖਣਾ ਹੀ ਕੀ ਸੀ। ਮਨੁੱਖਤਾ ਦੀ ਸੇਵਾ ਟੀਮ ਦੇ ਮੈਂਬਰ ਵੀ ਸਪੇਨ ਵਿਖੇ ਰਚਨਾ ਤੇ ਵਿੱਕੀ ਦੇ ਵੱਡੇ ਭਰਾ ਨੂੰ ਮਿਲੇ ਕਿ ਉਹ ਆਪਣੇ ਛੋਟੇ ਭੈਣ ਭਰਾ ਦਾ ਵੀ ਖਿਆਲ ਰੱਖੇ, ਪਰ ਉਸਨੇ ਤਾਂ ਉਧਰ ਜਾ ਕੇ ਆਪਣੇ ਸਾਰੇ ਰਿਸ਼ਤੇ ਹੀ ਖਤਮ ਕਰ ਦਿੱਤੇ। ਹੁਣ ਇਹ ਦੋਵੇਂ ਭੈਣ ਭਰਾ ਸੁਪਨਿਆਂ ਦੇ ਘਰ ਰਹਿੰਦੇ ਹਨ। ਪਰਮਾਤਮਾ ਇਹਨਾਂ ਦੇ ਵਿਦੇਸ਼ ਰਹਿੰਦੇ ਭਰਾ ਨੂੰ ਸੁਮੱਤ ਬਖਸ਼ੇ। ਇੱਥੇ ਮੈਂ ਥੋੜ੍ਹੇ ਜਿਹੇ ਦੁਖੀ ਤੇ ਬਿਮਾਰੀਆਂ ਤੋਂ ਪੀੜਤ ਲੋਕਾਂ ਦਾ ਹੀ ਜ਼ਿਕਰ ਕੀਤਾ ਹੈ। ਇੱਥੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਲੋਕ ਰਹਿ ਰਹੇ ਹਨ। ਕਈ ਰੋਗੀ ਠੀਕ ਹੋ ਕੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਤੇ ਕੁਝ ਠੀਕ ਹੋ ਕੇ ਇੱਥੇ ਸੁਪਨਿਆਂ ਦੇ ਘਰ ਵਿੱਚ ਹੀ ਸੇਵਾ ਨਿਭਾ ਰਹੇ ਹਨ। ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਸਲਾਮ ਹੈ। ਬਾਕੀ ਅਗਲੇ ਅਧਿਆਇ ਬਾਰਾਂ ਵਿੱਚ। ਧੰਨਵਾਦ।